ਗੁਰਮੁਖ ਪਿਆਰਿਓ, ਇੱਕ ਦਿਨ ਬਾਬਾ ਨੰਦ ਸਿੰਘ ਜੀ ਇਹ ਬਚਨ ਕਰ ਰਹੇ ਸੀ, ਕਹਿ ਰਹੇ ਸੀ, ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਏ, ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੈ ਜਿਸਨੂੰ ਨਦਰ ਹੋਏ। ਉਹਨਾਂ ਨੇ ਜਦੋਂ ਇਹ ਪੰਕਤੀ ਪੜ੍ਹੀ ਆ, ਕਿਸੇ ਨੇ ਪੁੱਛਿਆ, ਬਾਬਾ ਜੀ ਇਹਦੇ ਅਰਥ ਕੀ ਆ? ਬਾਬਾ ਜੀ ਕਹਿੰਦੇ ਇਹ ਗੁਰੂ ਅਮਰਦਾਸ ਜੀ ਦਾ ਬਚਨ ਆ ਕਿ ਬੰਦੇ ਦੇ ਮੱਥੇ ਉੱਪਰ ਦਰਗਾਹ ਤੋਂ ਲਿਖੇ ਲੇਖ ਨੂੰ ਕੋਈ ਬੰਦਾ ਮਿਟਾ ਨਹੀਂ ਸਕਦਾ। ਇਹ ਗੱਲ ਵਿਰਲੇ ਬੰਦਿਆਂ ਨੂੰ ਸਮਝ ਆਉਂਦੀ ਆ ਵੀ ਜਿਹੜਾ ਲੇਖ ਲਿਖਿਆ ਜਾਂਦਾ ਉਹੀ ਹੁੰਦਾ ਜੋ ਹੋਣਾ, ਹੋਰ ਦੂਜੀ ਚੀਜ਼ ਹੁੰਦੀ ਨਹੀਂ। ਫਿਰ ਉਹ ਕਹਿੰਦੇ ਜੀ ਜੇ ਬੰਦਾ ਸਮਝ ਲਵੇ ਵੀ ਕੀ ਹੋਣਾ, ਉਹਨੂੰ ਰੋਕ ਸਕਦਾ। ਬਾਬਾ ਜੀ ਮੁਸਕਰਾਏ ਤੇ ਉਹਨਾਂ ਨੇ ਇੱਕ ਕਥਾ ਕਹੀ ਸੀ ਉੱਥੇ, ਮੱਥੇ ਦੇ ਕਰਮ ਤੇ ਇੱਕ pandit ਦੀ ਕਥਾ ਸੀ। ਸਾਰਿਆਂ ਨੇ ਬੜੇ ਧਿਆਨ ਦੇ ਨਾਲ ਸੁਣੀ ਤੇ ਸਾਰੇ ਸਵਾਲਾਂ ਦੇ ਜਵਾਬ ਵੀ ਉਹਨੂੰ ਮਿਲ ਗਏ ਸੀ। ਆਓ ਕਥਾ ਕਿਹੜੀ ਸੀ? ਕਹਿੰਦੇ ਇੱਕ ਬਹੁਤ ਵਿਦਵਾਨ ਪੜ੍ਹਿਆ ਲਿਖਿਆ pandit ਸੀ, ਜੋਤਸ਼ੀ ਸੀ। ਇੱਕ ਤਾਂ ਹੁੰਦੇ ਆ ਨਾ ਪਖੰਡੀ ਲੋਕ, ਉਹਨੇ ਸੱਚਮੁੱਚ ਹੀ ਜੋਤਿਸ਼ ਦੀ ਵਿੱਦਿਆ ਪੜ੍ਹੀ, ਕਾਫੀ ਸਮਾਂ ਲਾਇਆ। ਵਿੱਦਿਆ ਪੜ੍ਹਨ ਤੋਂ ਬਾਅਦ ਧਿਆਨ ਸਾਧਨਾ ਵੀ ਨਾਲ ਨਾਲ ਕੀਤੀ। ਉਹਨੂੰ ਇੱਕ ਦੈਵ ਸ਼ਕਤੀ ਮਿਲ ਗਈ ਸੀ ਕਿ ਮੈਂ ਮੱਥੇ ਦੇ ਦੇਖ ਕੇ ਨਾ ਕਿਸੇ ਦਾ ਮੱਥਾ ਦੇਖਾਂ, ਕਿਸੇ ਇਨਸਾਨ ਦਾ, ਉਹਦੇ ਲੇਖ ਪੜ੍ਹ ਲਿਆ ਕਰਾਂ, ਲਿਖਿਆ ਕੀ ਆ। ਤੇ ਗੁਰਬਾਣੀ ਇਹਦੀ ਹਾਮੀ ਭਰਦੀ ਆ ਕਿ ਬੰਦੇ ਦੇ ਮੱਥੇ 'ਤੇ ਲੇਖ ਹੁੰਦੇ ਆ। ਇੱਕ ਦਿਨ ਤੁਰਿਆ ਜਾ ਰਿਹਾ, ਇੱਕ ਦਿਨ ਆਦਮੀ ਕੋਈ ਲੰਘਿਆ ਕੋਲ ਦੀ। ਹੁਣ ਬੰਦੇ ਨੂੰ ਆਦਤ ਪੈ ਹੀ ਜਾਂਦੀ ਆ ਵੀ ਮੇਰੇ ਕੋਲ ਵਿੱਦਿਆ। ਉਹਨੇ ਉਹ ਆਦਮੀ ਦਾ ਲੇਖ ਪੜ੍ਹ ਲਿਆ ਕਿ ਐਨੇ ਸਾਲ ਜਿਉਵੇਂਗਾ, ਫਿਰ ਮਰ ਜਾਵੇਗਾ ਤੇ ਇਹਦੀ ਖੋਪੜੀ ਸਿਵਿਆਂ 'ਚ ਪਈ ਹੋਊਗੀ। ਦੇਖੋ, ਤੇ ਇਹਨੂੰ ਇੱਕ pandit ਨੂੰ ਚੁੱਕ ਕੇ ਆਪਦੇ ਘਰੇ ਲੈ ਕੇ ਜਾਊਗਾ, ਫੇਰ ਪਤਾ ਨਹੀਂ ਅੱਗੇ ਕੀ ਹੋਊਗਾ। pandit ਨੇ ਸੋਚਿਆ ਵੀ ਅਜਮਾਇਸ਼ ਕਰਨੀ ਚਾਹੀਦੀ ਆ ਵੀ ਬਾਅਦ ਵਿੱਚ ਖੋਪੜੀ ਦਾ ਬਣੂਗਾ ਕੀ, ਵੀ ਕੋਈ ਬੰਦਾ ਖੋਪੜੀ ਚੁੱਕ ਕੇ ਕਿਉਂ ਲਿਜਾਊਗਾ। ਜਦੋਂ ਸਮਾਂ ਪਿਆ ਤੇ ਉਹ ਵਿਅਕਤੀ ਦੀ ਮੌਤ ਹੋ ਗਈ ਤੇ ਉਹਦੀ ਖੋਪੜੀ ਸਿਵਿਆਂ 'ਚ ਹੀ ਰੁਲਦੀ ਰਹੀ। ਉਹ ਖੋਪੜੀ ਨੂੰ ਉੱਥੋਂ ਕੋਈ ਚੁੱਕੇ ਨਾ, ਹੁਣ ਚੁੱਕੇ ਡਰਦਾ ਮਾਰਾ ਕੋਈ ਨਾ, ਤੇ ਬਾਕੀ ਪਰਿਵਾਰ ਦੇ ਜੀਅ ਵੀ ਭੁੱਲ ਗਏ, ਉਹੋ ਜਿਹੇ ਸੀਗੇ, ਕੋਈ ਬੜਾ ਚੰਗਾ ਬੰਦਾ ਨਹੀਂ ਸੀ ਸਮਝਦੇ ਉਹਨੂੰ। ਉਵੇਂ ਹੀ ਉਹਦੀ ਖੋਪੜੀ ਸਿਵਿਆਂ 'ਚ ਰੁਲਦੀ ਪਈ ਸੀ। pandit ਨੇ ਸੋਚਿਆ ਵੀ ਚਲੋ ਮੈਂ ਹੀ ਇਹਨੂੰ ਚੁੱਕ ਕੇ ਘਰੇ ਲੈ ਜਾਂਦਾ ਤੇ ਅੱਗੋਂ ਪਤਾ ਨਹੀਂ ਫਿਰ ਕੀ ਹੋਣਾ। ਹੁਣ pandit ਨੇ ਮੱਥੇ ਦੇ ਲੇਖ ਵੀ ਪੜ੍ਹ ਲਏ ਤੇ ਉਹਨੂੰ ਲੈ ਗਿਆ ਚੁੱਕ ਕੇ ਘਰੇ ਤੇ ਆਪਦੀ ਘਰ ਵਾਲੀ ਤੋਂ ਥੋੜ੍ਹਾ ਜਿਹਾ ਲੁਕੋ ਕੇ ਤੇ ਉਹ ਸੰਦੂਕ ਦੇ ਵਿੱਚ ਰੱਖਤੀ ਆ। ਅਚਨਚੇਤ ਕਿਤੇ ਬ੍ਰਾਹਮਣੀ ਨੇ ਇੱਕ ਦਿਨ ਸੰਦੂਕ ਖੋਲ੍ਹਿਆ, ਉਹਨੇ ਜਦੋਂ ਦੇਖਿਆ ਤੇ ਹੈਰਾਨ ਰਹਿ ਗਈ ਆ। ਕਹਿੰਦੀ ਇਹ ਕੀ, ਇਉਂ ਲੱਗਦਾ pandit ਨੇ ਮੈਨੂੰ ਮਾਰਨ ਵਾਸਤੇ ਇਹ ਖੋਪੜੀ ਲਿਆ ਕੇ ਰੱਖੀ ਹੈ, ਕੋਈ ਮਸਾਣ ਹੈ, ਕੋਈ ਟੂਣਾ ਲੱਗਦਾ ਮੈਨੂੰ ਤਾਂ। ਉਸੇ ਵੇਲੇ ਉਹਨੇ ਕੀ ਕੀਤਾ, ਖੋਪੜੀ ਨੂੰ ਚੁੱਕ ਕੇ ਸੋਟੇ ਨਾਲ ਕੁੰਡੇ 'ਚ ਪਾ ਕੇ ਕੁੱਟ-ਕੁੱਟ ਕੇ ਉਹਨੂੰ ਪੀਹ ਕੇ ਦਰਿਆ 'ਚ ਸੁੱਟ ਆਈ ਆ।
ਕੁਝ ਦਿਨਾਂ ਬਾਅਦ pandit ਨੂੰ ਜਦੋਂ ਖੋਪਰੀ ਦਾ ਚੇਤਾ ਆਇਆ, ਸੰਦੂਕ ਖੋਲ੍ਹ ਕੇ ਦੇਖਿਆ ਤੇ ਉੱਤੇ ਖੋਪੜੀ ਨਹੀਂ ਸੀ। ਘਰ ਵਾਲੀ ਨੂੰ ਪੁੱਛਿਆ ਕਿ ਸੰਦੂਕ 'ਚ ਖੋਪੜੀ ਪਈ ਸੀ, ਕਿੱਥੇ ਆ? ਕਹਿੰਦੀ ਤੂੰ ਮੈਨੂੰ ਮਾਰਨ ਵਾਸਤੇ ਮਸਾਣ ਲਿਆਂਦਾ ਸੀ ਵੀ ਇਹ ਮਰ ਜਾਵੇ। ਬ੍ਰਾਹਮਣ ਨੇ ਪੁੱਛਿਆ ਤੂੰ ਹੁਣ ਦੱਸ ਵੀ ਖੋਪੜੀ ਕਿੱਥੇ ਗਈ? ਤਾਂ ਬ੍ਰਾਹਮਣੀ ਨੇ ਕਿਹਾ ਵੀ ਉਹਨੂੰ ਤਾਂ ਮੈਂ ਪੀਹ ਕੇ ਦਰਿਆ 'ਚ ਸੁੱਟ ਆਈ ਹਾਂ। pandit ਕਹਿਣ ਲੱਗਾ ਬਸ ਇਹਦੇ ਬਾਰੇ ਹੀ ਪਤਾ ਕਰਨਾ ਸੀ ਵੀ ਇਸ ਤਰ੍ਹਾਂ ਉਹ ਪੀਹ ਕੇ ਦਰਿਆ ਵਿੱਚ ਸੁੱਟਣੀ ਆ, ਵੀ ਇਹਦਾ ਬਣਨਾ ਕੀ ਆ। ਇਵੇਂ ਨਾ ਜੀਵ ਨੂੰ ਪਤਾ ਨਹੀਂ ਵੀ ਕਿਹੋ ਜਿਹੀ ਕਲਮ ਵਗੀ ਹੋਈ ਆ ਮੱਥੇ 'ਤੇ। ਜਿਸ ਤਰ੍ਹਾਂ ਕਲਮ ਜੀਵ ਦੇ ਮੱਥੇ 'ਤੇ ਵਗੀ ਆ, ਉਹ ਜੀਵਾਂ ਦੇ ਪਾਸ ਫਲ ਦੇਣ ਲਈ ਕਹਿੰਦੀ ਆ। ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਏ, ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੈ ਜਿਸਨੂੰ ਨਦਰ ਹੋਏ। ਤਾਂ pandit ਨੇ ਦੇਖ ਦੋ ਆਪਦੀ ਸਿਆਣਪ ਦੇ ਨਾਲ ਇਹ ਤਾਂ ਦੱਸਤਾ ਵੀ ਇਹ ਬੰਦਾ ਮਰ ਜਾਵੇਗਾ, ਇੱਕ ਸਾਲ ਜਿਉਵੇਗਾ, ਖੋਪੜੀ ਸਿਵਿਆਂ 'ਚ ਰੁਲੂਗੀ, ਇਹ ਵੀ ਉਹਨੂੰ ਪਤਾ ਸੀਗਾ। ਪਰ ਅੱਗੇ ਕੀ ਹੋਣਾ, ਅੱਗੇ ਉਹ ਖੋਪੜੀ ਦਾ ਕੀ ਬਣਨਾ, ਇੱਥੋਂ ਤੱਕ ਉਹਦੀ ਪਹੁੰਚ ਨਹੀਂ ਹੋ ਪਾਈ। ਬਾਬਾ ਜੀ ਕਹਿੰਦੇ ਦੇਖੋ ਭਾਈ, ਬੰਦਾ ਵਿੱਦਿਆ ਵੀ ਪੜ੍ਹ ਲੈਂਦਾ, ਬਹੁਤ ਚੀਜ਼ਾਂ ਕਰਦਾ ਹੈ, ਪਰ ਉਹਨੂੰ ਪਤਾ ਨਹੀਂ ਹੁੰਦਾ ਅਸਲ ਵਿੱਚ ਮੇਰੇ ਨਾਲ ਹੋਣਾ ਕੀ ਆ। ਹੁਣ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਰਮ ਵੱਡੇ ਆ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਨਹੀਂ ਕਰਮ ਕਿੱਥੇ ਵੱਡੇ ਆ, ਕਿਸਮਤ ਵੱਡੀ ਆ, ਕਈ ਵਾਰੀ ਆਪਾਂ ਕਹਿੰਦੇ ਪੈਸਾ ਵੱਡਾ, ਕੁਝ ਲੋਕ ਕਹਿ ਦਿੰਦੇ ਆ ਅਕਲ ਵੱਡੀ ਆ। ਇਹਨੂੰ ਲੈ ਕੇ ਵੀ ਕਈ ਵਾਰੀ ਆਪਸ ਵਿੱਚ ਬਹਿਸ ਹੋ ਗਈ ਸੀ। ਇੱਕ ਕਹਾਣੀ ਆਉਂਦੀ ਆ ਹੋਰ, ਉਹਦੇ ਵਿੱਚ ਲੋਕ ਆਪਸ ਵਿੱਚ ਹੀ ਕਹਿਣ ਲੱਗ ਗਏ, ਉਹ ਕੋਈ ਕਹੇ ਕਿਸਮਤ ਵੱਡੀ ਆ, ਕੋਈ ਕਹਿਣ ਲੱਗੇ ਅਕਲ ਵੱਡੀ ਆ, ਕੋਈ ਕਹਿੰਦਾ ਨਹੀਂ ਪੈਸਾ ਵੱਡਾ, ਅਤੇ ਮੌਤ ਕਹਿੰਦੀ ਮੈਂ ਸਭ ਤੋਂ ਵੱਡੀ ਹਾਂ। ਮੌਤ ਕਹਿੰਦੀ ਮੈਂ ਸਭ ਤੋਂ ਵੱਡੀ ਹਾਂ, ਮੈਂ ਜੋ ਚਾਹਾਂ ਸੋ ਕਰਦੀ ਹਾਂ, ਜੋ ਮੇਰੀ ਮਰਜ਼ੀ ਹੁੰਦੀ ਆ ਮੈਂ ਕਰਦੀ ਹਾਂ। ਇਸ ਕਰਕੇ ਕਹਿਣ ਦਾ ਭਾਵ ਇਹ ਆ ਸਾਧ ਸੰਗਤ ਜੀ ਕਿ ਬੰਦਾ ਜਿਹੜਾ ਹੈ, ਬੰਦੇ ਦੇ ਅੰਦਰ ਬੜੇ ਤਰ੍ਹਾਂ ਦੇ ਜੰਜਾਲ ਨੇ, ਬੰਦਾ ਬੜੇ ਤਰ੍ਹਾਂ ਦੇ ਕਰਮ ਕਰਦਾ ਕਿ ਮੈਂ ਇਸ ਤਾਂ ਸੌਖਾ ਹੋ ਜਾਂ, ਇਹ ਪਾਸੋਂ ਸੌਖਾ ਹੋ ਜਾਂ, ਪਰ ਮੱਥੇ ਦੇ ਲੇਖ ਮਿਟਦੇ ਨਹੀਂ ਹੁੰਦੇ। ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਏ। ਤੇ ਜਿਨੀ ਨਾਮ ਵਿਸਾਰਿਆ, ਬਾਬਾ ਨੰਦ ਸਿੰਘ ਜੀ ਕਹਿੰਦੇ ਭਾਈ ਜਿਨ੍ਹਾਂ ਜਿਨ੍ਹਾਂ ਨੇ ਵੀ ਨਾਮ ਵਿਸਾਰਿਆ, ਕਿਹਦੇ ਪਿੱਛੇ ਲੱਗ ਕੇ, ਕੂੜੇ ਲਾਲਚ ਲੱਗ, ਕੂੜ ਦੇ ਵਿੱਚ ਲਾਲਚ ਵਿੱਚ ਲੱਗ ਕੇ, ਉਹਨਾਂ ਅੰਦਰ ਮਾਇਆ ਦੀ ਜਿਹੜੀ ਆ ਪ੍ਰਬਲ ਇੱਛਾ ਹੁੰਦੀ ਆ। ਧੰਦਾ ਮਾਇਆ ਮੋਹਣੀ ਅੰਤਰ ਤ੍ਰਿਸ਼ਨਾ ਅੱਗ, ਤ੍ਰਿਸ਼ਨਾ ਵੀ ਹੋਰ ਹੋਰ ਜੋੜ ਲਈਏ, ਸਾਰਾ ਕੁਝ ਕਰ ਲਈਏ, ਪਰ ਇਹ ਚੀਜ਼ਾਂ ਇਵੇਂ ਕੀਤਿਆਂ ਹੱਥ ਨਹੀਂ ਆਉਂਦੀਆਂ। ਹੁਣ ਬੰਦੇ ਦੇ ਵੱਸ ਹੋਵੇ ਤਾਂ ਬੰਦਾ ਕਿਸੇ ਨੂੰ ਰੋਟੀ ਨਾ ਖਾਣ ਦੇਵੇ। mossa pigamber ਦੀ ਇੱਕ ਕਥਾ ਆਉਂਦੀ ਆ। ਇੱਕ ਵਾਰੀ mossa pigamber ਨੇ ਖੁਦਾ ਨੂੰ, ਰੱਬ ਨੂੰ ਕਿਹਾ ਵੀ ਤੁਸੀਂ ਆ ਜਿਹੜੀ ਡਿਊਟੀ ਕਰਦੇ ਹੋ, ਥੋੜ੍ਹੇ ਦਿਨ ਮੈਨੂੰ ਡਿਊਟੀ ਦਿਓ, ਜੀਆਂ ਨੂੰ ਰੋਜੀ ਦੇਣਾ, ਇਹ ਸੇਵਾ ਮੈਨੂੰ ਦਿਓ। ਖੁਦਾ ਨੇ ਆਖਿਆ ਵੀ ਸਾਰੇ ਜੀਆਂ ਨੂੰ ਰੋਜੀ ਦੇਣਾ ਤੇਰਾ ਕੰਮ ਨਹੀਂ, ਤੂੰ ਜਿਹੜੇ ਪਿੰਡ ਵਿੱਚ ਰਹਿਣਾ ਉਹ ਸਾਰੇ ਪਿੰਡ ਵਾਲਿਆਂ ਨੂੰ ਇੱਕ ਦਿਨ ਰੋਜੀ ਦੇ ਕੇ ਦੇਖ ਲਾ, ਪਹਿਲਾਂ ਮੈਨੂੰ ਕਰਕੇ ਤਾਂ ਦਿਖਾ ਡਿਊਟੀ। ਜਿਹੜੇ ਪਿੰਡ 'ਚ ਰਹਿਣਾ ਏਡੇ ਸੰਸਾਰ ਨੂੰ ਰੋਟੀ ਦੇਣਾ ਕੋਈ ਸੌਖਾ ਕੰਮ ਥੋੜ੍ਹੀ ਆ, ਰੱਬ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਤੂੰ ਇਉਂ ਕਰ, ਆਪਣੇ ਪਿੰਡ ਵਾਲਿਆਂ ਨੂੰ ਇੱਕ ਦਿਨ ਰੋਜੀ ਦੇ ਕੇ ਦਿਖਾ ਦੇ। ਰੋਜੀ ਦੇਣ ਦਾ ਕੰਮ ਤਾਂ ਤੇਰੇ ਵੱਸ ਦੀ ਬਾਤ ਨਹੀਂ ਲੱਗਦੀ ਮੈਨੂੰ। ਹੁਣ ਮੂਸਾ ਜੀ ਪੈਗੰਬਰ ਸੀਗੇ ਅਤੇ ਜਦੋਂ ਰੱਬ ਸ਼ਕਤੀ ਦੁਆਰਾ ਸਾਰਿਆਂ ਨੂੰ ਰੋਜੀ ਦਿੱਤੀ ਆ, ਅਤੇ ਪਿੰਡ ਵਿੱਚ ਇੱਕ ਬੰਦਾ ਰਹਿੰਦਾ ਸੀ ਜਿਹੜਾ ਕਾਮੀ ਬਹੁਤ ਸੀਗਾ, ਉਹਦੀਆਂ ਕਰਤੂਤਾਂ ਬੜੀਆਂ ਮਾੜੀਆਂ ਸੀ ਅਤੇ ਜਿਹਦੇ ਕਰਕੇ ਨਾ ਉਹਨੂੰ ਉਹਨਾਂ 'ਤੇ ਖਹਿਜ ਆ ਗਈ ਆ ਵੀ ਇਹ ਤਾਂ ਬਾਸ਼ਨਾ ਨਾਲ ਭਰਿਆ ਬੰਦਾ, ਨਫ਼ਰਤ ਹੋ ਗਈ ਵੀ ਇਹੋ ਜਿਹੇ ਬੰਦੇ ਨੂੰ ਰੋਟੀ ਦੇਣੀ ਆ। ਮੂਸੇ ਪੈਗੰਬਰ ਨੇ ਉਹਨੂੰ ਰੋਟੀ ਨਹੀਂ ਸੀ ਦਿੱਤੀ, ਕਹਿੰਦਾ ਪਾਪੀ ਆ। ਰੱਬ ਨੇ ਪੁੱਛਿਆ, ਭਾਈ ਸਾਰਿਆਂ ਨੂੰ ਰੋਟੀ ਦੇਤੀ ਅੱਜ ਤੇਰੀ ਡਿਊਟੀ ਸੀ? ਮੂਸਾ ਨੇ ਆਖਿਆ ਵੀ ਹਾਂਜੀ। ਪੈਗੰਬਰ ਕਹਿਣ ਲੱਗਾ। ਰੱਬ ਨੇ ਕਿਹਾ, ਦੇਖ ਭਾਈ ਦੇਖ ਲਾ, ਚੰਗੀ ਤਰ੍ਹਾਂ ਯਾਦ ਕਰ ਲਾ। ਤਾਂ ਉਹਨੇ ਕਿਹਾ ਵੀ ਹਾਂ, ਵੀ ਇੱਕ ਬੰਦੇ ਨੂੰ ਮੈਂ ਰੋਟੀ ਨਹੀਂ ਦਿੱਤੀ। ਕਹਿੰਦੇ ਕਿਉਂ ਨਹੀਂ ਦਿੱਤੀ? ਕਹਿੰਦੇ ਉਹ ਬੰਦਾ ਕੁਕਰਮੀ, ਮਾੜੀਆਂ ਕਰਤੂਤਾਂ ਕਰਨ ਵਾਲਾ, ਇਸ ਕਰਕੇ ਮੈਂ ਉਹਨੂੰ ਰੋਟੀ ਨਹੀਂ ਦਿੱਤੀ, ਰਿਜ਼ਕ ਨਹੀਂ ਦਿੱਤਾ। ਕਾਮੀ ਸੀ, ਵਿਭਚਾਰੀ ਸੀ, ਪਾਪੀ ਸੀ। ਖੁਦਾ ਨੇ ਕਿਹਾ ਵੀ ਰੋਟੀ ਦੇਣਾ ਤੇਰਾ ਕੰਮ ਸੀ, ਪਾਪਾਂ ਜਾਂ ਪੁੰਨਾਂ ਦੀ ਇਹ ਯੋਜਨਾ ਬਣਾ ਲੈਣੀ, ਫੈਸਲਾ ਕਰਨਾ, ਇਹ ਕੰਮ ਤਾਂ ਤੈਨੂੰ ਦਿੱਤਾ ਹੀ ਨਹੀਂ ਸੀਗਾ। ਇਸ ਕਰਕੇ ਵੀ ਤੂੰ ਹੁਣ ਸਾਰਿਆਂ ਨੂੰ ਰੋਟੀ ਨਹੀਂ ਦੇ ਸਕਦਾ, ਇਹ ਕੰਮ ਮੈਨੂੰ ਹੀ ਕਰਨਾ ਪੈਣਾ। ਮੂਸੇ ਪੈਗੰਬਰ ਨੇ ਆਖਿਆ, ਤੁਸੀਂ ਸਾਰਿਆਂ ਨੂੰ ਰੋਟੀ ਦੇ ਦਿੰਦੇ ਹੋ? ਕਹਿੰਦੇ ਬਿਲਕੁਲ ਦੇ ਦਿੰਦਾ। ਜਿਹੜੇ ਇਹ ਕਰਮਾਂ ਦਾ ਹਿਸਾਬ ਕਿਤਾਬ ਆ ਨਾ ਵੀ ਚੰਗੇ ਜਾਂ ਮਾੜੇ ਕਰਮਾਂ ਦੀ ਗੱਲ ਆ, ਉਹਦਾ ਹਿਸਾਬ ਕਿਤਾਬ ਵੱਖਰਾ ਹੁੰਦਾ। ਮੂਸਾ ਕਹਿਣ ਲੱਗਾ, ਤੁਸੀਂ ਸਾਰਿਆਂ ਨੂੰ ਰੋਟੀ ਦਿੰਦੇ ਹੋ? ਪਰਖਿਆ ਸੀ ਰੱਬ ਨੂੰ। ਉਹਨਾਂ ਨੇ ਆਪਣੀ ਟੋਪੀ ਵਿੱਚ ਡੱਬੀ ਰੱਖੀ ਸੀ, ਉਹਦੇ ਵਿੱਚ ਇੱਕ ਕੀੜਾ ਬੰਦ ਕੀਤਾ ਸੀ। ਮੂਸਾ ਕਹਿਣ ਲੱਗਾ, ਐ ਖੁਦਾ ਸੱਚ ਦੱਸੋ, ਕੀ ਇਹ ਕੀੜੇ ਨੂੰ ਵੀ ਰੋਜੀ ਦਿੱਤੀ ਆ? ਖੁਦਾ ਨੇ ਕਿਹਾ ਕਿ ਹਾਂ। ਜਦੋਂ ਮੂਸੇ ਨੇ ਡੱਬੀ ਖੋਲ੍ਹੀ, ਪੈਗੰਬਰ ਮੂਸੇ ਨੇ ਹੈਰਾਨ ਹੋ ਗਿਆ ਕੀੜੇ ਦੇ ਮੂੰਹ ਵਿੱਚ ਚੌਲ ਦਾ ਦਾਣਾ ਦੇਖ ਕੇ। ਅਚਰਜ ਹੋਇਆ, ਨਮਾਜ਼ ਪੜ੍ਹੀ, ਪੰਜਵੀਂ ਉਦੋਂ ਤੋਂ ਨਮਾਜ਼ ਬਣੀ ਆ ਇਹ ਸਾਧ ਸੰਗਤ ਜੀ। ਇਸ ਕਰਕੇ ਪਰਮਾਤਮਾ ਦੇ ਬਰਾਬਰ ਹੋਰ ਕੋਈ ਦਾਤਾ ਨਹੀਂ। ਦੇਖੋ, ਅਤੇ ਉਹਦੇ ਆਪਾਂ ਕਹਿ ਸਕਦੇ ਹਾਂ ਵੀ ਉਹ ਜੋ ਕਰਦਾ ਆਪਾਂ ਕਰ ਨਹੀਂ ਸਕਦੇ, ਰੱਬ ਜੋ ਕਰਦਾ ਉਹਦੀ ਤੁਲਨਾ ਕਿਸੇ ਨਾਲ ਕੀਤੀ ਨਹੀਂ ਜਾ ਸਕਦੀ। ਜਿਸ ਤੂੰ ਤੁਠਾ ਸੋ ਤੁਧ ਧਿਆਏ, ਸਾਧ ਜਨਾਂ ਕਾ ਮੰਤਰ ਕਮਾਏ। ਤੁਧ ਜੇਵੜ ਦਾਤਾ ਵਰਨਾ ਸੁਆਮੀ, ਲਵੈ ਨਾ ਕੋਈ ਲਾਵਣਿਆ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਬਾਬਾ ਨਾਨਕ ਸਿੰਘ ਜੀ ਨੇ ਫਿਰ ਆਖਿਆ, ਭਾਈ ਇਹ ਮੱਥੇ ਦੇ ਬੰਦੇ ਦੇ ਲੇਖ ਹੁੰਦੇ ਆ, ਇਹ ਕਰਮ ਹੁੰਦੇ ਆ ਬੰਦੇ ਦੇ, ਜਿਸ ਕਰਕੇ ਉਹਦੇ ਨਾਲ ਕਈ ਵਾਰੀ ਆਪਾਂ ਕਹਿੰਦੇ ਅਣਹੋਣੀ ਹੋ ਗਈ। ਨਹੀਂ, ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ। ਦੁਨੀਆ ਵਿੱਚ ਕੋਈ ਅਣਹੋਣੀ ਹੁੰਦੀ ਨਹੀਂ, ਜੋ ਹੋਣਾ ਹੁੰਦਾ ਉਹੀ ਹੁੰਦਾ, ਜੋ ਨਹੀਂ ਹੁੰਦਾ ਉਹ ਨਹੀਂ ਹੁੰਦਾ। ਇਸ ਕਰਕੇ ਕਈ ਵਾਰੀ ਆਪਾਂ ਨੂੰ ਲੱਗਦਾ ਵੀ ਆਹ ਚੀਜ਼ ਮੇਰੇ ਨਾਲ ਹੋ ਗਈ ਆ। ਹੁਣ ਇੱਥੇ ਬਾਬਾ ਨਾਨਕ ਸਿੰਘ ਜੀ ਨੇ ਜੋ ਬਚਨ ਕਹੇ ਸੀ ਵੀ ਭਾਈ ਦੇਖੋ, ਜਿਹੜੇ ਬਚਨ ਆ ਮੱਥੇ ਦੇ ਲੇਖ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿਸਮਤ ਹੁੰਦੀ ਆ, ਕਈ ਵਾਰੀ ਆਪਾਂ ਕਹਿ ਦਿੰਦੇ ਕਰਮ ਵੱਡੇ ਕਿ ਕਿਸਮਤ ਵੱਡੀ, ਕਿ ਮਾਇਆ ਵੱਡੀ, ਕਿ ਅਕਲ ਵੱਡੀ। ਬੰਦਾ ਕਈ ਵਾਰੀ ਬਹਿਸਦਾ ਇਹਨਾਂ ਚੀਜ਼ਾਂ ਵਿੱਚ। ਨਹੀਂ ਭਾਈ, ਇਹ ਸਾਰੀਆਂ ਚੀਜ਼ਾਂ ਹੀ ਵੱਡੀਆਂ ਨੇ।
ਇਹ ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ ਬੰਦੇ ਕੋਲ। ਪੈਸਾ ਵੀ ਹੋਵੇ, ਕਿਰਤ ਕਰੇਗਾ ਬੰਦਾ ਤੇ ਪੈਸਾ ਆਵੇਗਾ, ਅਤੇ ਜੇ ਬੰਦੇ ਕੋਲ ਅਕਲ ਹੋਵੇਗੀ ਫੇਰ ਹੀ ਉਹਦੀ ਵਰਤੋਂ ਕਰਕੇ ਉਹ ਜਾਵੇਗਾ ਨਾ ਕੰਮ 'ਤੇ। ਅਤੇ ਕਰਮ ਜਿਹੜੇ ਆ, ਕਰਮਾਂ ਕਰਕੇ ਹੀ ਆਪਾਂ ਰੱਬ ਦੇ ਨੇੜੇ, ਕਰਮਾਂ ਕਰਕੇ ਹੀ ਆਪਾਂ ਰੱਬ ਤੋਂ ਦੂਰ ਹੁੰਦੇ ਹਾਂ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਹ ਮੱਥੇ ਦੇ ਕਰਮ ਆ। ਹੁਣ ਜਿੰਨਾ ਕੋਈ ਮਰਜ਼ੀ ਪੜ੍ਹ ਲੇ, ਜੋ ਰੱਬ ਨੇ ਕਰਨਾ ਨਾ ਹੋਣਾ ਹੀ ਹੋਣਾ। pandit ਨੇ ਕਿੰਨੀ ਵਿੱਦਿਆ ਪੜ੍ਹੀ, ਕਿੰਨੇ ਸਾਲ ਲਾਏ, ਪਰ ਉਹਨੂੰ ਇਹ ਨਹੀਂ ਪਤਾ ਲੱਗਾ ਵੀ ਉਹ ਖੋਪੜੀ ਜਿਹੜੀ ਉਹਦਾ ਬਣਨਾ ਕੀ ਆ। ਦੇਖੋ, ਬੰਦੇ ਨੂੰ ਵੀ ਨਹੀਂ ਪਤਾ ਕਿਆ ਜਾਣਾ ਕਿਵ ਮਰਹਿਗੇ, ਕੈਸਾ ਮਰਨਾ ਹੋਏ, ਵੀ ਕਦੋਂ ਕਿੱਥੇ ਕਿਵੇਂ ਮਰ ਜਾਣਾ। ਪਰ ਇੰਨੀ ਗੱਲ ਬਾਣੀ ਜ਼ਰੂਰ ਦੱਸਦੀ ਆ ਵੀ ਜਿਹੜੇ ਬੰਦੇ ਅੰਦਰ ਰੱਬੀ ਪਿਆਰ ਹੋਵੇ, ਉਹਦਾ ਮਰਨਾ ਵੀ ਸੌਖਾ ਹੋ ਜਾਂਦਾ, ਉਹਦਾ ਮਰਨਾ ਵੀ ਸੁਹੇਲਾ ਹੋ ਜਾਂਦਾ, ਸਹਿਜ ਹੋ ਜਾਂਦਾ, ਕਿਉਂਕਿ ਉਹਦਾ ਜੀਵਨ ਬੜਾ ਸਹਿਜ ਹੁੰਦਾ। ਵੇਖਿਓ, ਮਰਨਾ ਤਾਂ ਸਭ ਨੇ ਹੀ ਆ ਭਾਈ। ਅਸੀਂ ਮੌਤ ਦੀਆਂ ਗੱਲਾਂ ਇਸ ਕਰਕੇ ਨਹੀਂ ਸੁਣਦੇ, ਆਪਾਂ ਡਰ ਜਾਂਦੇ ਕਈ ਵਾਰੀ, ਨਹੀਂ, ਜਦੋਂ ਕਿ ਸਾਨੂੰ ਇਹ ਸੱਚ ਬਾਰੇ ਗੱਲ ਕਰਨੀ ਚਾਹੀਦੀ ਆ। ਇਹ ਸੱਚ ਤੋਂ ਅਸੀਂ ਕਿਉਂ ਭੱਜਦੇ ਹਾਂ, ਕਿਉਂ ਮੁਨਕਰ ਹੁੰਦੇ ਹਾਂ? ਦੇਖੋ, ਜਿਹੜੇ ਕੇਵਲ ਆਪਣੇ ਆਪ ਨੂੰ ਪਿਆਰ ਕਰੀ ਜਾਂਦੇ ਆ, ਆਪਣੇ ਆਪ ਨੂੰ ਕਹੀ ਜਾਂਦੇ ਵੀ ਮੈਂ ਸਵਾਰਥੀ ਬਣ ਗਏ, ਉਹ ਤਾਂ ਜਿਹੜੇ ਸਾਰਿਆਂ ਨੂੰ ਪਿਆਰ ਕਰਦੇ ਆ ਉਹ ਇਹਨਾਂ ਗੱਲਾਂ ਨੂੰ ਸਮਝਦੇ ਆ। ਦੇਖੋ, ਜਿਉਣਾ ਇਹ ਤਾਂ ਝੂਠ ਆ, ਮਰਨਾ ਇੱਕ ਸੱਚ ਆ। ਅਤੇ pandit ਨੇ ਵਿੱਦਿਆ ਪੜ੍ਹੀ, ਕਿੰਨੀ ਮਿਹਨਤ ਕੀਤੀ ਉਹ ਬੰਦੇ ਨੇ, ਪਰ ਦੇਖੋ ਫਿਰ ਵੀ ਉਹ ਜਾਣ ਨਹੀਂ ਸਕਿਆ ਵੀ ਅੱਗੇ ਕੀ ਹੋਣਾ, ਅੱਗੇ ਕੀ ਹੋਣਾ, ਉਹ ਚੀਜ਼ ਦਾ ਕੀ ਬਣਨਾ। ਇਸ ਕਰਕੇ ਸਾਨੂੰ ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਚਾਹੀਦਾ। ਜੋ ਕਰਦਾ ਚੰਗਾ ਹੀ ਕਰਦਾ ਹੈ। ਕਈ ਵਾਰੀ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਆਪਾਂ ਨਿਰਾਸ਼ ਹੋ ਜਾਂਦੇ ਜ਼ਿੰਦਗੀ ਤੋਂ। ਦੇਖੋ, ਕਿਸੇ ਗਲਤੀ ਦੇ ਗਲਤੀ ਹੋਣ ਦੀ ਸੋਝੀ ਤੋਂ ਬਿਨਾਂ ਉਹ ਗਲਤੀ ਤੋਂ ਮੁਕਤ ਨਹੀਂ ਹੋਇਆ ਜਾ ਸਕਦਾ। ਜੇ ਪਤਾ ਲੱਗ ਗਿਆ ਵੀ ਆਹ ਕੰਮ ਗਲਤ ਆ, ਚਲੋ ਅੱਗੇ ਵਾਸਤੇ ਉਹ ਤੋਂ ਸਿੱਖਿਆ ਲੈ ਲਓ, ਉਹਨੂੰ ਪੌੜੀ ਬਣਾ ਲਓ। ਪਰ ਆਪਾਂ ਕੀ ਕਰਦੇ ਹਾਂ, ਫੇਰ ਗਲਤੀ ਕਰਦੇ ਹਾਂ, ਫੇਰ ਗਲਤੀ ਕਰਦੇ ਹਾਂ, ਫੇਰ ਗਲਤੀ ਉਹੀ ਕਰਦੇ ਹਾਂ। ਗਲਤੀਆਂ ਨੂੰ ਦੁਹਰਾਉਣਾ ਇੱਕ ਵੱਡੀ ਗਲਤੀ ਹੁੰਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਸਾਨੂੰ ਆਪਣੀ ਜ਼ਿੰਦਗੀ ਨੂੰ ਸਵਾਰਨ ਲਈ ਇਹ ਹਮੇਸ਼ਾ ਚੀਜ਼ਾਂ ਸਿੱਖਣੀਆਂ ਪੈਣਗੀਆਂ, ਕਿਉਂਕਿ ਆਪਾਂ ਵੇਖਦੇ ਹਾਂ ਕੁਝ ਲੋਕ ਆ ਸਾਡੇ ਆਸੇ-ਪਾਸੇ ਰਹਿੰਦੇ ਆ ਜਿਹੜੇ ਈਰਖਾ ਦੇ ਵੱਸ ਹੋ ਕੇ ਕਰਮ ਕਰਦੇ ਆ। ਆਪਾਂ ਉਹਨਾਂ ਨਾਲ ਈਰਖਾ ਕਰਦੇ ਹਾਂ, ਆਪਾਂ ਈਰਖਾ ਦੇ ਵੱਸ ਹੋ ਕੇ ਕਰਮ ਕਰਦੇ ਹਾਂ, ਫਿਰ ਕਰਮ ਦੋਨਾਂ ਪਾਸਿਆਂ ਤੋਂ ਮਾੜੇ ਹੋ ਜਾਂਦੇ ਆ। ਜੇ ਸਾਨੂੰ ਸਾਡੇ ਰੱਬ 'ਤੇ ਯਕੀਨ ਆ, ਕਿਸੇ ਦਾ ਬੁਰਾ ਕਰਨਾ ਤਾਂ ਦੂਰ ਦੀ ਗੱਲ, ਬੁਰਾ ਚਿਤਵਣਾ ਵੀ ਨਹੀਂ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਨਾ ਸਰੀਰ ਠੀਕ ਰਹੇ, ਸਿਹਤ ਠੀਕ ਰਹੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਐ ਬੰਦਿਆ, ਇਹ ਮੰਤਰ ਚੇਤੇ ਰੱਖ ਲਈ, ਜੇ ਤੂੰ ਕਦੇ ਕਿਸੇ ਦਾ ਮਾੜਾ ਨਹੀਂ ਸੋਚੇਂਗਾ ਤਾਂ ਤੇਰੀ ਦੇਹ ਨੂੰ ਕੋਈ ਰੋਗ ਨਹੀਂ ਲੱਗੇਗਾ, ਤੇਰਾ ਮਨ ਵੀ ਟਿਕਾਣੇ ਆ ਜਾਵੇਗਾ। ਪਰ ਅਸਲ ਵਿੱਚ ਬੰਦਾ ਗੁਰੂ ਨੂੰ ਕੇਵਲ ਮੱਥਾ ਹੀ ਟੇਕਦਾ, ਗੁਰੂ ਦੀ ਮੰਨਦਾ ਨਹੀਂ ਹੈਗਾ।
ਗੁਰੂ ਦੀ ਮੰਨਦਾ ਨਹੀਂ, ਸੁਣ ਲੈਂਦਾ, ਮੰਨਦਾ ਨਹੀਂ। ਗੁਰਦੁਆਰੇ ਵੀ ਆਪਾਂ ਸਾਰੇ ਚਲੇ ਜਾਂਦੇ ਹਾਂ, ਪਰ ਗੁਰੂ ਤੱਕ ਕੋਈ ਕੋਈ ਵਿਰਲਾ ਹੀ ਪਹੁੰਚਦਾ। ਜੱਗ ਮਹਿ ਉੱਤਮ ਕਾਢੀਏ ਵਿਰਲੇ ਕੇਈ ਕੇ। ਇਸ ਕਰਕੇ ਆਪਾਂ ਨੂੰ ਇਹ ਜ਼ਿੰਦਗੀ ਮਿਲੀ ਆ, ਆਪਾਂ ਜ਼ਿੰਦਗੀ ਦੇ ਮਹਿਮਾਨ ਆ, ਇੱਕ ਥੋੜ੍ਹੇ ਦਿਨ ਵਾਸਤੇ ਮਿਲੇ ਆ, ਚਲੇ ਜਾਵਾਂਗੇ ਸਾਧ ਸੰਗਤ ਜੀ। ਇਸ ਕਰਕੇ ਥੋੜ੍ਹਾ ਜਿਹਾ ਸੋਚੀਏ ਇਹਨਾਂ ਗੱਲਾਂ ਨੂੰ। ਦੇਖੋ, ਆਲ੍ਹਣਿਆਂ ਨੂੰ ਜਿਉਂਦੇ ਪੰਛੀ ਛੱਡਦੇ ਆ। ਆਲ੍ਹਣੇ ਜਿਹੜੇ ਹੁੰਦੇ ਆ ਉਹਨਾਂ ਨੂੰ ਬੰਦਾ ਛੱਡ ਦਿੰਦਾ। ਕਈ ਵਾਰੀ ਜ਼ਿੰਦਗੀ 'ਚ ਇਹੋ ਜਿਹੀਆਂ ਘਟਨਾਵਾਂ ਆ ਜਾਂਦੀਆਂ ਵੀ ਆਪਾਂ ਨੂੰ ਜਗ੍ਹਾ ਬਦਲਣੀ ਪੈਂਦੀ ਆ, ਛੱਡ ਕੇ ਕਿਸੇ ਪਾਸੇ ਜਾਣਾ, ਉਹਨੂੰ ਵੀ ਰੱਬ ਦੀ ਰਜ਼ਾ ਸਮਝੋ। ਹੁਣ ਦੇਖੋ, ਏਡੇ ਏਡੇ ਪੈਗੰਬਰ ਹੋਏ, ਮੂਸੇ ਪੈਗੰਬਰ ਵਰਗੇ, ਉਹਨਾਂ ਨੂੰ ਇਹ ਚੀਜ਼ ਸਮਝ ਆ ਗਈ, ਪਹਿਲੋ ਦੇਤੈ ਰਿਜ਼ਕ ਸਮਾਹਾ, ਪਿੱਛੋਂ ਦੇਤੈ ਜਨ ਤੇ ਪਾਹਾ। ਸ੍ਰਿਸ਼ਟੀ ਦੇ ਰਚਨ ਤੋਂ ਪਹਿਲਾਂ ਜੀਆਂ ਦਾ ਰਿਜ਼ਕ ਵਾਹਿਗੁਰੂ ਤਿਆਰ ਕਰਦਾ, ਫੇਰ ਜੀਆਂ ਨੂੰ ਪੈਦਾ ਕਰਦਾ। ਕਿੱਡੀ ਵੱਡੀ ਗੱਲ ਆ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਇਹ। ਤੇ ਹੁਣ ਆਪਾਂ ਦੇਖਦੇ ਹਾਂ ਸਾਡੇ ਆਸੇ-ਪਾਸੇ ਜੋ ਵੀ ਹੋ ਰਿਹਾ, ਵਰਤਾਰਾ ਵਰਤ ਰਿਹਾ, ਕਲਯੁੱਗ ਕਿੰਨੇ ਜ਼ੋਰਾਂ 'ਤੇ ਆ। ਇਸ ਕਰਕੇ ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ, ਭਾਈ ਕਲਯੁੱਗ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦਾ ਜੇ ਤੁਹਾਡੇ ਪੱਲੇ ਮੂਲ ਮੰਤਰ ਹੈ। ਜੇ ਤੁਹਾਡੇ ਪੱਲੇ ਮੂਲ ਮੰਤਰ ਹੈ, ਤੁਹਾਡੀ ਝੋਲੀ ਵਿੱਚ ਸਤਿਗੁਰ ਨੇ ਦਾਤ ਪਾਈ ਆ, ਜੇ ਤੁਸੀਂ ਸੁਖਮਨੀ ਸਾਹਿਬ ਦਾ ਜਾਪ ਕਰਦੇ ਹੋ, ਮੂਲ ਮੰਤਰ ਦੀਆਂ ਮਾਲਾ ਫੇਰਦੇ ਹੋ, ਇਹ ਕਲਯੁੱਗ ਤੁਹਾਡਾ ਕਦੇ ਵੀ ਵਿਗਾੜ ਨਹੀਂ ਸਕਦਾ ਕੁਝ। ਦੇਖੋ, ਕਈ ਜੰਮਦੇ ਹੀ ਮੂਰਖ ਆ, ਕਈ ਮੂਰਖਤਾ ਨੂੰ ਕਮਾਉਂਦੇ ਆ, ਕਈਆਂ ਨੂੰ ਮੂਰਖਤਾ ਵਿਰਸੇ 'ਚ ਮਿਲ ਮਿਲ ਜਾਂਦੀ ਆ, ਪਰ ਕਈਆਂ ਨੂੰ ਇਹ ਤਿੰਨੇ ਸਹੂਲਤਾਂ ਹੀ ਮਿਲੀਆਂ ਹੁੰਦੀਆਂ। ਇਸ ਕਰਕੇ ਨਾ ਕਹਿਣ ਦਾ ਭਾਵ ਇਹ ਆ ਵੀ ਮੂਰਖਾਂ ਵਾਲਾ ਕੰਮ ਨਾ ਕਰੀਏ। ਜਦੋਂ ਇੱਕ ਪਾਸੇ ਕਲਯੁੱਗ ਦਾ ਜ਼ੋਰ ਆ, ਦੂਜੇ ਪਾਸੇ ਬਾਣੀ ਸਾਨੂੰ ਕਹਿ ਰਹੀ ਆ, ਤਾਂ ਅਸੀਂ ਉੱਧਰ ਕਿਉਂ ਨਹੀਂ ਜਾ ਰਹੇ? ਗੱਲ ਦਰਅਸਲ ਇਹ ਹੈ। ਫਿਰ ਇੱਥੇ ਹੀ ਸਾਨੂੰ ਪਤਾ ਲੱਗਦਾ, ਆਪਦੇ ਆਪ ਨੂੰ ਖੜਾਉਣਾ ਪੈਂਦਾ ਵੀ ਹਜੇ ਮੱਥੇ ਉੱਪਰ ਉਹ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਨਹੀਂ, ਅਜੇ ਅਜੇ ਜੰਜਾਲ ਵਿੱਚ ਹੀ ਫਸੇ ਰਹਿਣਾ ਲਿਖਿਆ ਹੈ, ਹਜੇ ਓਨਾ ਸਮਾਂ ਫਿਰ ਹੋਵੇਗਾ। ਪਰ ਸਤਿਗੁਰ ਅੱਗੇ ਕੀਤੀ ਅਰਦਾਸ ਬੰਦੇ ਦੇ ਮੱਥੇ ਦੇ ਲੇਖ ਬਦਲ ਦਿੰਦੀ ਆ। ਇਹ ਵੀ ਯਾਦ ਰੱਖਿਓ ਸਾਧ ਸੰਗਤ ਜੀ, ਹਮੇਸ਼ਾ ਚੇਤੇ ਰੱਖਣਾ। ਇਸ ਕਰਕੇ ਕਈਆਂ ਨੂੰ ਦੇਖ ਕੇ ਸਾਨੂੰ ਇਹ ਯਕੀਨ ਹੋ ਜਾਂਦਾ ਵੀ ਵਾਕਈ ਕਿਸਮਤ ਹੈ। ਆਪਾਂ ਕਹਿ ਦਿੰਦੇ ਉਹ ਬੰਦੇ ਦੀ ਕਿਸਮਤ ਇੰਨੀ ਤੇਜ਼ ਆ, ਆਪਾਂ ਕਹਿੰਦੇ ਸਾਡੀ ਕਿਸਮਤ ਇੰਨੀ ਤੇਜ਼ ਕਿਉਂ ਨਹੀਂ? ਨਹੀਂ ਭਾਈ, ਉਹ ਉਹਦੇ ਕੀਤੇ ਹੋਏ ਕਰਮ ਆ। ਤੁਸੀਂ ਉਹਦੇ ਵੱਲ ਵੇਖ ਕੇ ਝੁਰਨਾ ਨਹੀਂ, ਆਪਣੀ ਮਿਹਨਤ ਕਰਨੀ ਆ, ਆਪਣੀ ਕਿਰਤ ਕਰਨੀ ਆ, ਉਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆਉਣੇ ਆ। ਉਹਦੇ ਕੀਤੇ ਕਰਮ ਨੂੰ ਮਿਲ ਰਹੇ ਆ, ਤੁਹਾਡੇ ਕੀਤੇ ਤੁਹਾਨੂੰ ਮਿਲਣੇ ਆ। ਇਸ ਕਰਕੇ ਕਿਸੇ ਨੂੰ ਦੋਸ਼ ਨਹੀਂ ਦੇਣਾ। ਦੱਦੈ ਦੋਸ਼ ਨ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਕਦੇ ਵੀ ਕਿਸੇ ਨੂੰ ਭੁੱਲ ਕੇ ਦੂਜੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਜੋ ਬੰਦਾ ਕਰਦਾ ਹੈ ਉਹੀ ਉਹਨੂੰ ਪ੍ਰਾਪਤ ਹੁੰਦਾ ਹੈ ਸਾਧ ਸੰਗਤ ਜੀ। ਇਸ ਕਰਕੇ ਜਿਹੜੇ ਬੰਦੇ ਰੱਬ 'ਤੇ ਯਕੀਨ ਰੱਖਦੇ ਆ, ਭਰੋਸਾ ਰੱਖਦੇ ਆ, ਮੂਲ ਮੰਤਰ ਦੀ ਸ਼ਕਤੀ ਨੂੰ ਪਛਾਣ ਲੈਂਦੇ ਆ, ਵਾਹਿਗੁਰੂ ਗੁਰੂ ਮੰਤਰ ਦੀ ਸ਼ਕਤੀ ਨੂੰ ਪਛਾਣ ਲੈਂਦੇ ਆ, ਉਹਨਾਂ ਦਾ ਜੀਵਨ ਬਹੁਤ ਸਹਿਜ ਹੋ ਜਾਂਦਾ ਹੈ।
ਕੇਵਲ ਵਿੱਦਿਆ ਪੜ੍ਹ ਲੈਣ ਦੇ ਨਾਲ ਕੁਝ ਨਹੀਂ ਹੁੰਦਾ ਸਾਧ ਸੰਗਤ ਜੀ, ਜਿੰਨਾ ਸਮਾਂ ਉਹ ਵਿੱਦਿਆ ਨੂੰ ਆਪਾਂ ਆਪਦੇ ਜੀਵਨ ਵਿੱਚ ਨਾ ਲੈ ਕੇ ਆਈਏ। pandit ਨੇ ਵਿੱਦਿਆ ਪੜ੍ਹੀ, ਰੱਬ ਤੇ ਤੇ ਉਹ ਜਿਹੜੀ ਸੀਗਾ ਲਿਖੇ ਨੂੰ ਸਮਝ ਲੈਣਾ ਵੀ ਕੀ ਲਿਖਿਆ ਹੈ ਮੱਥੇ ਉੱਪਰ, ਸਭ ਕੁਝ ਕਰਕੇ ਵੀ ਉਹ ਕਿੱਥੇ ਖੜ੍ਹਾ ਰਿਹਾ, ਇਹ ਦੇਖਣ ਦੀ ਲੋੜ ਆ। ਛੋਟੀ ਜਿਹੀ ਕਹਾਣੀ ਸਾਨੂੰ ਬੜਾ ਕੁਝ ਸਿਖਾ ਗਈ ਹੈ। ਇਸੇ ਤਰ੍ਹਾਂ ਬਾਬਾ ਨੰਦ ਸਿੰਘ ਜੀ ਅਕਸਰ ਹੀ ਕਿਹਾ ਕਰਦੇ ਸੀ, ਭਾਈ ਵੀ ਨਾਮ ਦਾ ਜਿਹੜਾ ਪ੍ਰਤਾਪ ਆ ਉਹ ਤੁਹਾਡੇ ਅੰਦਰ ਹੋਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਗੁੱਡੀ ਅੰਬਰੀ ਲੱਗੇ ਤਾਂ ਨਿਤਨੇਮ ਦਾ ਪਿੰਨਾ ਵੱਡਾ ਤੁਹਾਨੂੰ ਕਰਨਾ ਪਵੇਗਾ। ਹੁਣ ਬਸੰਤ ਪੰਚਮੀ ਆਵੇਗੀ, ਲੋਕ ਪਤੰਗ ਉਡਾਉਂਦੇ ਅਸਮਾਨ ਦੇ ਵਿੱਚ, ਜਿਹਦੇ ਕੋਲ ਡੋਰ ਵੱਧ ਹੁੰਦੀ ਆ ਓਨੀ ਉਹਦੀ ਗੁੱਡੀ ਅਸਮਾਨੀ ਚੜ੍ਹਦੀ ਆ, ਅਤੇ ਜਿਹਦਾ ਨਿਤਨੇਮ ਵੱਧ ਹੋਵੇਗਾ ਉਹਦੀ ਓਨੀ ਹੀ ਅਸਮਾਨੀ ਕਿਸਮਤ ਦੀ ਜ਼ਿੰਦਗੀ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਓਨੀ ਉੱਚੀ ਜਾਵੇਗੀ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਿਹਰਮਤ ਕਰਨ, ਤਰਸ ਹੀ ਕਰਨ ਸਾਡੇ 'ਤੇ। ਦੇਖੋ ਭਾਈ ਸਾਧ ਸੰਗਤ ਜੀ, ਜੋ ਬਾਬਾ ਜੀ ਨੇ ਸਾਨੂੰ ਕਹਿ ਦਿੱਤਾ ਮਹਾਂਪੁਰਖਾਂ ਨੇ, ਕਿਉਂਕਿ ਉਹ ਕਿਸੇ ਇੱਕ ਨੂੰ ਨਹੀਂ ਕਿਹਾ ਵੀ ਇਹ ਨੌਜਵਾਨ ਨੂੰ ਕਹਿ ਦਿੱਤਾ ਤਾਂ ਉਹਨੂੰ ਕਹਿ ਦਿੱਤਾ, ਉਹਨਾਂ ਦੀ ਗੱਲ ਸਾਰਿਆਂ ਲਈ ਸਾਂਝੀ ਹੁੰਦੀ ਹੈ। ਜੋ ਮਹਾਂਪੁਰਖ ਕਹਿੰਦੇ ਆ ਉਹ ਸਾਰਿਆਂ ਲਈ ਸਰਬੱਤ ਲਈ ਸਾਂਝੇ ਬਚਨ ਹੁੰਦੇ ਆ। ਤਾਂ ਸਾਨੂੰ ਇਹ ਸਿੱਖਣਾ ਚਾਹੀਦਾ ਭਾਈ, ਸਾਨੂੰ ਆਪਦੀ ਜ਼ਿੰਦਗੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਹੁਣ ਦੇਖੋ ਕੁਝ ਲੋਕ ਆ ਜਿਹੜੇ ਮਹਾਂਪੁਰਖਾਂ ਦੇ ਬਚਨਾਂ 'ਤੇ ਮਖੌਲ ਵੀ ਕਰਦੇ ਆ ਅਤੇ ਜਾਣ ਬੁੱਝ ਕੇ ਤਰਕ ਵੀ ਕਰਦੇ ਆ। ਅਸਲ ਵਿੱਚ ਇਹ ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਨਾ ਤਾਂ ਆਪਣੀ ਜ਼ਿੰਦਗੀ 'ਤੇ ਯਕੀਨ ਹੁੰਦਾ ਅਤੇ ਨਾ ਹੀ ਇਹਨਾਂ ਦੀ ਜ਼ਿੰਦਗੀ ਵਿੱਚ ਕੋਈ ਮਹਾਂਪੁਰਖ ਸਾਧੂ ਆਇਆ ਹੁੰਦਾ, ਕਿਉਂਕਿ ਇਹਨਾਂ ਨੇ ਕਿਹੜਾ ਉਹਨਾਂ ਉੱਪਰ ਯਕੀਨ ਕਰਨਾ ਹੁੰਦਾ। ਇਸ ਕਰਕੇ ਭਾਈ ਜੋ ਮਹਾਂਪੁਰਖ ਕਹਿੰਦੇ ਸੀ, ਮੂਲ ਮੰਤਰ ਦੀਆਂ ਮਾਲਾ ਕਰੋ ਵੱਧ ਤੋਂ ਵੱਧ, ਵਾਹਿਗੁਰੂ ਦਾ ਅਭਿਆਸ ਕਰੋ ਵੱਧ ਤੋਂ ਵੱਧ, ਤੁਹਾਡੇ ਮੱਥੇ ਦੇ ਲੇਖ ਆਪੇ ਹੀ ਸਿੱਧੇ ਹੋ ਜਾਣਗੇ। ਜਿਵੇਂ ਮੋਹਰ ਹੁੰਦੀ ਆ, ਪਹਿਲਾਂ ਪੁੱਠੀ ਉਹਦੇ ਅਲਫ ਹੁੰਦੇ ਆ ਅੱਖਰ ਉਹਦੇ, ਪਰ ਜਦੋਂ ਪੁੱਠੀ ਹੋ ਕੇ ਆਪਾਂ ਦੇਖਦੇ ਹਾਂ ਵੀ ਝੁੱਕ ਕੇ ਕਾਗਜ਼ ਉੱਪਰ ਲੱਗਦੀ ਆ, ਉਦੋਂ ਸਿੱਧੇ ਦੀਂਹਦੇ ਆਪਾਂ ਨੂੰ ਅੱਖਰ। ਇੱਦਾਂ ਮੱਥੇ ਦੇ ਲੇਖ ਜਿਹੜੇ ਆ ਭਾਈ ਉਹ ਸਿੱਧੇ ਹੋ ਜਾਂਦੇ ਆ। ਗੁਰੂ ਘਰੇ ਆ ਕੇ ਬੜੀਆਂ ਖੁਸ਼ੀਆਂ ਬੰਦੇ ਨੂੰ ਮਿਲਦੀਆਂ ਨੇ। ਤਾਂ ਇਸ ਤਰ੍ਹਾਂ ਭਾਈ ਗੁਰਦੁਆਰਾ ਸਾਹਿਬ ਆਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰੋ। ਇਹ karma da lekha ਜੋਖਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਧਰਮ ਰਾਜ ਤਾਂ ਫਿਰ ਇਹ ਜਿਹੜਾ ਕਰਮਾਂ ਦਾ ਹਿਸਾਬ ਕਿਤਾਬ ਆ ਉਹ ਵੀ ਨਿਬੇੜ ਦਿੰਦਾ, ਜੇ ਸਤਿਗੁਰ ਦੀ ਕਿਰਪਾ ਹੋ ਜੇ। ਪਰ ਹੋਵੇਗੀ ਉਦੋਂ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਕੇਵਲ ਮੱਥਾ ਹੀ ਨਹੀਂ ਟੇਕਾਂਗੇ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਮਹਾਰਾਜ ਕਹਿ ਰਹੇ ਆ ਉਹਨਾਂ ਦੇ ਬਚਨਾਂ 'ਤੇ ਪ੍ਰਤੀਤ, ਉਹਨਾਂ ਦੇ ਬਚਨਾਂ ਉੱਪਰ ਭਰੋਸਾ ਕਰਾਂਗੇ। ਸਾਧ ਸੰਗਤ ਜੀ, ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਆਓ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਕੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।